Waheguru ji ka Khalsa, Waheguru ji ਕੀ ਫਤਿਹ। ਭਾਰਤ ਦੇ ਵਿੱਚ ਇੱਕ ਤਿਉਹਾਰ ਮਨਾਇਆ ਜਾਂਦਾ ਹੈ ਜਿਹਨੂੰ ਰਕਸ਼ਾ ਬੰਧਨ ਕਿਹਾ ਜਾਂਦਾ ਹੈ ਜਾਂ ਰੱਖੜੀ ਦਾ ਤਿਉਹਾਰ ਕਿਹਾ ਜਾਂਦਾ ਹੈ। ਇਹ ਰਕਸ਼ਾ ਬੰਧਨ ਜਾਂ ਰੱਖੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਤੇ ਸਿੱਖਾਂ ਦਾ ਇਸ ਦੇ ਨਾਲ ਕੀ ਸੰਬੰਧ ਹੈ, ਇਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਰਕਸ਼ਾ ਬੰਧਨ ਦਾ ਭਾਵ ਹੁੰਦਾ ਹੈ ਕਿ ਰੱਖਿਆ ਕਰਨੀ। ਇੱਕ ਭੈਣ ਜਿਹੜੀ ਹੈ ਉਹ ਆਪਣੇ ਭਰਾ ਦੇ ਗੁੱਟ ਦੇ ਉੱਪਰ ਧਾਗਾ ਬੰਨ੍ਹਦੀ ਹੈ। ਇਸ ਕਰਕੇ ਬੰਨ੍ਹਦੀ ਹੈ ਕਿ ਜਦੋਂ ਕਿਧਰੇ ਮੈਨੂੰ ਜ਼ਰੂਰਤ ਹੋਵੇ ਤੂੰ ਮੇਰੀ ਰੱਖਿਆ ਕਰਨੀ ਹੈ। ਔਰ ਅਗਲੇ ਬੰਨੇ ਤੋਂ ਜਿਹੜਾ ਭਰਾ ਹੈ ਉਹ ਆਪਣੀ ਭੈਣ ਨੂੰ ਕੁਝ ਪੈਸੇ ਦਿੰਦਾ ਹੈ ਜਾਂ ਲੋੜੀਂਦੀ ਕੋਈ ਚੀਜ਼ ਦਿੰਦਾ ਹੈ। ਜੇਕਰ ਆਪਾਂ ਸਤਿਗੁਰੂ ਦੀ ਪਾਵਨ ਗੁਰਬਾਣੀ ਨੂੰ ਪੁੱਛੀਏ ਵੀ ਰੱਖਿਆ ਕੌਣ ਕਰ ਸਕਦਾ ਹੈ, ਤੇ ਸਤਿਗੁਰੂ ਦੀ ਪਾਵਨ ਗੁਰਬਾਣੀ ਕਹਿੰਦੀ ਹੈ ਵੀ ਕੋਈ ਬੰਦਾ ਕਿਸੇ ਬੰਦੇ ਦੀ ਰੱਖਿਆ ਨਹੀਂ ਕਰ ਸਕਦਾ, ਬਲਕਿ ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰਜਾਮੀ। ਕਿ ਜੇ ਹਰ ਇੱਕ ਦੀ ਕੋਈ ਰੱਖਿਆ ਕਰਨ ਵਾਲਾ ਹੈ ਤੇ ਉਹ Akal purakh ਵਾਹਿਗੁਰੂ ਹੈ, ਪਰਮਾਤਮਾ ਹੀ ਰੱਖਿਆ ਕਰ ਸਕਦਾ, ਪਰਮਾਤਮਾ ਤੋਂ ਬਿਨਾਂ ਕੋਈ ਦੂਸਰਾ ਰੱਖਿਆ ਨਹੀਂ ਕਰ ਸਕਦਾ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਛ ਨਾਹੀ ਹਾਥ। ਬੰਦੇ ਦੇ ਹੱਥ ਵਿੱਚ ਕੁਝ ਨਹੀਂ ਹੈ, ਰੱਖਿਆ ਕੇਵਲ ਪਰਮਾਤਮਾ ਕਰਦਾ ਹੈ। ਔਰ ਇਹ ਵੀ ਸੱਚ ਹੈ ਵੀ ਜੇਕਰ ਬੰਦਾ ਬੰਦੇ ਦੇ ਸਾਹਮਣੇ ਹੋਵੇ ਤਾਂ ਹਾਂ ਠੀਕ ਹੈ, ਕੋਈ ਬਚਾ ਲਵੇ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਤੇ ਕਿਹਾ ਵੀ ਤੇਰੇ ਜਨਮ ਤੋਂ ਪਹਿਲਾਂ ਵੀ ਤੇਰੀ ਰੱਖਿਆ ਪ੍ਰਮਾਤਮਾ ਨੇ ਕੀਤੀ ਹੈ, ਤੇ ਜਦੋਂ ਇਹ ਜੀਵਨ ਨਹੀਂ ਰਹੇਗਾ ਤਾਂ ਵੀ ਤੇਰੀ ਰੱਖਿਆ ਪ੍ਰਮਾਤਮਾ ਨੇ ਕਰਨੀ ਹੈ। ਆਪਾਂ ਗੁਰਬਾਣੀ ਦਾ ਇਹ ਵੀ ਬਚਨ ਪੜ੍ਹਦੇ ਹਾਂ ਕਿ ਮਾਤ ਗਰਭ ਮੈਂ ਆਪਣ Simran ਦੇ ਤਹਿ ਤੁਮ ਰਾਖਣ ਹਾਰੇ, ਕਿ ਮਾਤਾ ਦੇ ਉਦਰ ਵਿੱਚ ਵੀ ਤੇਰੀ ਰੱਖਿਆ ਜਿਹੜੀ ਹੈ ਉਹ ਪ੍ਰਮਾਤਮਾ ਨੇ ਹੀ ਕੀਤੀ ਹੈ। ਇਸ ਕਰਕੇ ਤੂੰ ਪ੍ਰਮਾਤਮਾ ਨਾਲ ਜੁੜ ਤੇ ਪ੍ਰਮਾਤਮਾ ਹੀ ਤੇਰੀ ਰੱਖਿਆ ਕਰ ਸਕਦਾ ਹੈ, ਕੋਈ ਬੰਦਾ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਤਾਂ ਜਿਸ ਵੇਲੇ ਦੇ ਨਾਲ ਭਾਰਤ ਦੇ ਵਿੱਚ ਵਿਦੇਸ਼ੀ ਹਮਲਾਵਰ ਲੁੱਟਣ ਵਾਸਤੇ ਆਉਂਦੇ ਸੀ, ਇਹਨੂੰ ਸਮੇਂ-ਸਮੇਂ ਦੇ ਉੱਪਰ ਵਿਦੇਸ਼ੀ ਹਮਲਾਵਰਾਂ ਨੇ ਲੁੱਟਿਆ। ਸੱਤ ਸੌ ਬਾਰਾਂ ਈਸਵੀ ਤੋਂ ਇਸਲਾਮ ਦੇ ਲੋਕਾਂ ਨੇ ਹਮਲੇ ਕਰਨੇ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਮੁਹੰਮਦ ਬਿਨ ਕਾਸਮ ਜਿਹੜਾ ਸੀ ਉਹਨੇ ਆਣ ਕੇ ਭਾਰਤ ਨੂੰ ਲੁੱਟਿਆ, ਮੁਹੰਮਦ ਗੌਰੀ ਨੇ ਲੁੱਟਿਆ, ਤੈਮੂਰ ਨੇ ਲੁੱਟਿਆ, ਬਾਬਰ ਵਰਗੇ ਆਏ, ਉਸ ਤੋਂ ਬਾਅਦ ਅਫਗਾਨ ਆਏ। ਤਾਂ ਸਮੇਂ-ਸਮੇਂ ਦੇ ਉੱਪਰ ਭਾਰਤ ਨੂੰ ਬੁਰੇ ਤਰੀਕੇ ਨਾਲ ਲੁੱਟਿਆ ਗਿਆ, ਮਾਰਿਆ ਗਿਆ ਤੇ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਕੈਦ ਕਰਕੇ ਗਜ਼ਨੀ ਦੇ ਬਾਜ਼ਾਰ ਵਿੱਚ ਟਕੇ-ਟਕੇ ਦੇ ਉੱਪਰ ਵੇਚਿਆ ਗਿਆ। ਉਸ ਵੇਲੇ ਦੇ ਨਾਲ ਬਹੂ ਬੇਟੀਆਂ ਨੇ, ਬੱਚੀਆਂ ਨੇ ਆਪਣੇ ਪਿਤਾ ਦੇ ਗੁੱਟ ਉੱਪਰ ਔਰ ਇੱਥੋਂ ਤੱਕ ਕਿ ਆਪਣੇ ਭਰਾ ਦੇ ਗੁੱਟ ਉੱਪਰ ਉਹ ਧਾਗੇ ਬੱਧੇ, ਰੱਖੜੀਆਂ ਬੱਧੀਆਂ ਵੀ ਤੁਸੀਂ ਜੇਕਰ ਕੋਈ ਵਿਦੇਸ਼ੀ ਹਮਲਾਵਰ ਲੁੱਟਣ ਵਾਸਤੇ ਆਏਗਾ ਤੁਸੀਂ ਸਾਡੀ ਰੱਖਿਆ ਕਰਨੀ ਹੈ। ਉਹ ਜਿਹੜੇ ਉਸ ਵੇਲੇ ਲੋਕ ਸਨ ਉਹਨਾਂ ਨੇ ਰੱਖੜੀਆਂ ਤੇ ਬਣਵਾ ਲਈਆਂ, ਉਹਨਾਂ ਨੇ ਉਸ ਵੇਲੇ ਦੇ ਨਾਲ ਰਕਸ਼ਾ ਬੰਧਨ ਵਾਸਤੇ ਉਹ ਧਾਗੇ ਤੇ ਬਣਵਾ ਲਏ, ਲੇਕਿਨ ਰੱਖਿਆ ਕਿਸੇ ਨੇ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਉਹ ਲੋਕ ਆਪ ਡਰਦੇ ਸੀ। ਬਲਕਿ ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਸਾਡੀਆਂ ਬਹੂ ਬੇਟੀਆਂ ਲੈ ਜਾਓ, ਸਾਨੂੰ ਕੁਝ ਨਾ ਕਿਹੋ। ਲੇਕਿਨ ਉਹ ਜਿਹੜੀਆਂ ਬੱਚੀਆਂ ਸਨ, ਜੇ ਉਹਨਾਂ ਦੀ ਕਿਸੇ ਨੇ ਰੱਖਿਆ ਕੀਤੀ ਹੈ ਤੇ ਉਹ ਗੁਰੂ ਕੇ ਖਾਲਸੇ ਨੇ ਕੀਤੀ ਹੈ। ਖਾਲਸੇ ਨੇ ਕਿਸੇ ਕੋਲੋਂ ਰੱਖੜੀ ਨਹੀਂ ਸੀ ਬਣਵਾਈ, ਖਾਲਸੇ ਨੇ ਕਿਸੇ ਕੋਲੋਂ ਧਾਗਾ ਨਹੀਂ ਸੀ ਬਣਵਾਇਆ, ਬਲਕਿ Khalsa ਤੇ ਜੰਗਲਾਂ ਵਿੱਚ ਰਹਿੰਦਾ, ਨਾ ਕੁਝ ਖਾਣ ਵਾਸਤੇ ਨਾ ਕੁਝ ਪੀਣ ਵਾਸਤੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਦਿਨ ਬਤੀਤ ਕਰਨੇ, ਤੇ ਇਹ ਕੁਝ ਕਰਕੇ ਵੀ ਖਾਲਸੇ ਨੇ ਮਜ਼ਲੂਮ ਦੀ ਰੱਖਿਆ ਕੀਤੀ, ਗਰੀਬ ਗੁਰਬੇ ਦੀ ਰੱਖਿਆ ਕੀਤੀ। ਜਦੋਂ ਤੈਮੂਰ ਵਰਗਿਆਂ ਨੇ ਲੁੱਟਿਆ, ਜਦੋਂ ਇਸ ਭਾਰਤ ਦੇ ਵਿੱਚ ਸਤਾਰਾਂ ਸੌ ਉਨਤਾਲੀ ਦੇ ਵਿੱਚ ਨੱਬੇ ਕਰੋੜ ਰੁਪਈਆ ਲੁੱਟ ਕੇ ਤੇ ਨਾਲੇ ਇਸਤਰੀਆਂ ਨੂੰ ਕੈਦ ਕਰਕੇ, ਬੱਚੀਆਂ ਨੂੰ ਕੈਦ ਕਰਕੇ ਉਸ ਵੇਲੇ ਦਾ ਹਮਲਾਵਰ ਜਿਹੜਾ ਸੀ ਉਹ ਵਾਪਸ ਜਾ ਰਿਹਾ ਸੀ, ਤਾਂ ਨਾਦਰ ਦੇ ਉਸ ਕਾਫਲੇ ਦੇ ਉੱਪਰ ਹਮਲਾ ਕਰਕੇ ਗੁਰੂ ਕੇ ਖਾਲਸੇ ਨੇ ਬੱਚੀਆਂ ਨੂੰ ਛਡਵਾਇਆ ਸੀ। ਜਦੋਂ ਅਬਦਾਲੀ ਲੁੱਟ ਕੇ ਲੈ ਕੇ ਜਾਂਦਾ ਸੀ, ਉਸ ਵੇਲੇ ਦੇ ਨਾਲ ਗੁਰੂ ਕੇ ਖਾਲਸੇ ਨੇ ਛਡਵਾਇਆ ਸੀ, ਬਲਕਿ ਛਡਵਾ ਕੇ ਤੇ ਘਰੋਂ ਘਰੀ ਵੀ ਜਿਹੜਾ ਸੀ ਉਹ ਗੁਰੂ ਕੇ ਸਿੱਖ ਬੱਚੀਆਂ ਨੂੰ ਪਹੁੰਚਾ ਕੇ ਆਏ ਸੀ। ਇਸੇ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਬੰਦੀ ਛੋੜ ਵੀ ਕਿਹਾ ਗਿਆ, ਕਿਉਂਕਿ ਉਹਨੇ ਉਹ ਜਿਹੜੀਆਂ ਬੱਚੀਆਂ ਸੀ ਉਹਨਾਂ ਨੂੰ ਕੈਦ ਦੇ ਵਿੱਚੋਂ ਛਡਵਾਇਆ ਸੀ। ਤੇ ਜਿਨ੍ਹਾਂ ਨੇ ਧਾਗੇ ਬਣਵਾਏ ਸੀ, ਜਿਨ੍ਹਾਂ ਰੱਖੜੀਆਂ ਬਣਵਾਈਆਂ ਸੀ, ਉਹ ਕਹਿਣ ਲੱਗੇ, ਕਹਿੰਦੇ ਜਿਨ ਕੇ ਬਾਗੋਂ ਮੇਂ ਜੇ ਲਿਖਾ ਹੁਆ, ਕੋਈ ਲੁੱਟ ਕੇ ਲੈ ਗਿਆ ਬੱਚੀਆਂ ਨੂੰ ਤੇ ਲੈ ਗਿਆ, ਕਹਿੰਦਾ ਇਹਨਾਂ ਦੇ ਕਰਮਾਂ 'ਚ ਹੀ ਇਦਾਂ ਲਿਖਿਆ। ਤਾਂ ਇੱਕ ਤਸਵੀਰ ਜਿਹੜੀ ਹੈ ਉਹ ਬਹੁਤ ਵਾਇਰਲ ਹੁੰਦੀ ਹੈ। ਉਹ ਕੀ ਹੁੰਦੀ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਗੁੱਟ ਦੇ ਉੱਪਰ ਭੈਣ ਨਾਨਕੀ ਰੱਖੜੀ ਬੰਨ੍ਹਦੀ ਪਈ ਹੈ। ਬਲਕਿ ਇਹ ਜਿਹੜੀ ਤਸਵੀਰ ਹੈ ਇਹ ਉਸ ਵੇਲੇ ਦੇ ਚਿੱਤਰਕਾਰਾਂ ਵੱਲੋਂ ਬਣਾਈ ਗਈ। ਸਭ ਤੋਂ ਪਹਿਲੀ ਤਸਵੀਰ ਜਿਹੜੀ ਸੀ ਉਹ ਸੋਭਾ ਸਿੰਘ ਨੇ ਬਣਾਈ ਸੀ। ਤਾਂ ਸੋਭਾ ਸਿੰਘ ਨੇ ਤਸਵੀਰਾਂ ਬਣਾਉਣੀਆਂ ਆਰੰਭ ਕੀਤੀਆਂ ਤੇ ਇਹ ਤਸਵੀਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਮ ਨਾਲ ਜੋੜ ਦਿੱਤੀ ਦਿੱਤੀ ਗਈ। ਬਲਕਿ ਬਾਬੇ ਨੇ ਕੋਈ ਇਦਾਂ ਦਾ ਕੰਮ ਨਹੀਂ ਕੀਤਾ, ਨਾ ਬਾਬੇ ਨੇ ਰੱਖੜੀ ਬਣਵਾਈ, ਨਾ ਬਾਬੇ ਨੇ ਕੋਈ ਧਾਗਾ ਬਣਵਾਇਆ। ਬਲਕਿ ਜਦੋਂ ਪੰਡਤ ਆਣ ਕੇ ਗੁਰੂ ਨਾਨਕ ਸਾਹਿਬ ਨੂੰ ਧਾਗਾ ਪਾਉਣ ਲੱਗਿਆ ਤੇ ਉਦੋਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਪਸ਼ਟ ਹੀ ਕਹਿ ਦਿੱਤਾ, ਪੰਡਤ ਜੀ ਇਹ ਧਾਗੇ ਦੀ ਮੈਨੂੰ ਲੋੜ ਕੋਈ ਨਹੀਂ। ਤੇ ਪੰਡਤ ਕਹਿੰਦਾ ਫਿਰ ਤੂੰ ਤੁਸੀਂ ਕਿਹੜਾ ਧਾਗਾ ਪਾਉਣਾ ਹੈ? ਤੇ ਗੁਰੂ ਨਾਨਕ ਸਾਹਿਬ ਨੇ ਉਦੋਂ ਵੀ ਕਿਹਾ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਇਹ ਜਨੇਊ ਜੇ ਤੇਰੇ ਕੋਲ ਹੈਗਾ ਤੇ ਪਾ ਦੇ, ਨਹੀਂ ਤਾਂ ਆਹ ਧਾਗੇ ਵਾਲਾ ਜਨੇਊ ਜਿਹੜਾ ਇਹ ਮੈਂ ਨਹੀਂ ਪਾ ਸਕਦਾ। ਜਿਹੜੇ ਗੁਰੂ ਨਾਨਕ ਸਾਹਿਬ ਨੇ ਪੰਡਤ ਦਾ ਧਾਗਾ ਨਾ ਪਵਾਇਆ ਹੋਵੇ, ਉਹ ਗੁਰੂ ਨਾਨਕ ਸਾਹਿਬ ਗੁੱਟ ਦੇ ਉੱਪਰ ਧਾਗਾ ਕਿਵੇਂ ਬਣਵਾ ਲੈਣਗੇ? ਬਲਕਿ ਇਹ ਇੱਕ ਮਨ ਘੜਤ ਤਸਵੀਰ ਹੈ, ਮਨ ਘੜਤ ਬਣਾਈ ਗਈ ਇੱਕ ਫੋਟੋ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਧਾਗੇ ਬਣਵਾਉਣ ਵਾਲਿਆਂ ਦੇ ਵਿੱਚ ਨਹੀਂ ਸੀ ਹੈਗੇ।
ਬਲਕਿ ਉਹਨਾਂ ਨੇ ਮਾਨਵਤਾ ਨੂੰ ਇੱਕ ਨਿਵੇਕਲਾ ਰਾਹ ਦਿੱਤਾ ਸੀ, ਨਿਵੇਕਲਾ ਰਸਤਾ ਵਿਖਾਇਆ ਸੀ। ਤਾਂ ਇੱਥੋਂ ਤੱਕ ਵੀ ਇਹ ਅੱਜ ਕੱਲ੍ਹ ਕਿ ਕੋਈ ਗੁਰਦੁਆਰਾ ਸਾਹਿਬ ਜਾ ਕੇ ਪੀੜਾ ਸਾਹਿਬ ਦੇ ਨਾਲ ਧਾਗਾ ਬੰਨ੍ਹ ਦਿੰਦਾ ਹੈ, ਕੋਈ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਨਾਲ ਧਾਗਾ ਬੰਨ੍ਹ ਦਿੰਦਾ ਹੈ। ਇਹ ਸਾਰਾ ਕੁਝ ਮਨਮਤ ਹੈ। ਆਪਾਂ ਇਹਨਾਂ ਧਾਗਿਆਂ ਦੇ ਵਿੱਚੋਂ ਨਿਕਲੀਏ, ਧਾਗਿਆਂ ਚੋਂ ਨਿਕਲ ਕੇ ਗੁਰਮਤ ਨਾਲ ਜੁੜੀਏ, ਸੱਚ ਨਾਲ ਜੁੜੀਏ, ਸੱਚ ਦੇ ਉਪਦੇਸ਼ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਸ਼ਬਦ ਨਾਲ ਜੁੜੀਏ। ਕਦੇ ਕੱਚੇ ਧਾਗੇ ਕਿਸੇ ਦੀ ਰੱਖਿਆ ਨਹੀਂ ਕਰਦੇ ਹੁੰਦੇ, ਰੱਖਿਆ Akal ਪੁਰਖ ਵਾਹਿਗੁਰੂ ਕਰਦਾ ਹੁੰਦਾ ਏ। ਤੇ ਜੇ ਚਾਹੁੰਦੇ ਆ ਸਾਡੀ ਰੱਖਿਆ ਹੋਵੇ ਤੇ ਫਿਰ ਅਸੀਂ ਕਿਸੇ ਤੇ ਨਿਰਭਰ ਕਿਉਂ ਹੋਣਾ ਹੈ ਵੀ ਭਰਾ ਦੇ ਮੂੰਹ ਵੱਲ ਵੇਖੀਏ ਵੀ ਉਹ ਰੱਖਿਆ ਕਰੇ। ਅਸੀਂ ਖੁਦ ਸ਼ਸਤਰਧਾਰੀ ਹੋਈਏ, ਅੰਮ੍ਰਿਤ ਛਕੀਏ, ਕਿਰਪਾਨ ਧਾਰਨ ਕਰੀਏ, ਗੱਤਕਾ ਸਿੱਖੀਏ, ਸ਼ਸਤਰਾਂ ਦਾ ਅਭਿਆਸ ਕਰੀਏ, ਤਾਂ ਕਿ ਜਦੋਂ ਵੀ ਸਾਨੂੰ ਕਿਧਰੇ ਲੋੜ ਪਵੇ ਤੇ ਫਿਰ ਉਹ ਅਸੀਂ ਉਸ ਵੇਲੇ ਦੇ ਨਾਲ ਆਪਣੀ ਰੱਖਿਆ ਖੁਦ ਆਪ ਕਰ ਸਕਦੇ ਹੋਈਏ, ਕਿਸੇ ਜ਼ਾਲਮ ਦੇ ਨਾਲ ਲੜ ਸਕਦੇ ਹੋਈਏ। ਧਾਗਿਆਂ ਦਾ Sikhi ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਜਿਹੜਾ ਮਨਾਉਂਦਾ ਏ ਉਹਨੂੰ ਮੁਬਾਰਕ ਹੈ, ਲੇਕਿਨ ਕਮ ਸੋ ਕਮ ਸਿੱਖਾਂ ਨੂੰ ਇਹ ਧਾਗਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇੱਕ ਹੋਰ ਸਵਾਲ ਆਉਂਦਾ ਏ ਕਿ ਫਿਰ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਰੱਖੜ ਪੁੰਨਿਆ ਕਿਉਂ ਮਨਾਈ ਜਾਂਦੀ ਹੈ, ਇਹ ਕਿਉਂ ਮਨਾਈ ਜਾਂਦੀ ਹੈ? ਇਹਦੇ ਵਾਸਤੇ ਅਸੀਂ ਅਲੱਗ ਤੋਂ ਇੱਕ ਵੀਡੀਓ ਜਿਹੜੀ ਹੈ ਉਹ ਬਣਾਵਾਂਗੇ ਔਰ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਵੀ ਬਾਬੇ ਬਕਾਲੇ ਦੀ ਧਰਤੀ ਦਾ ਫਿਰ ਇਹਦੇ ਨਾਲ ਕੀ ਸੰਬੰਧ ਜੁੜਦਾ ਹੈ ਤੇ ਉਹਦਾ ਕੀ ਇਤਿਹਾਸ ਹੈ, ਉਹ ਆਪਾਂ ਇੱਕ ਵੱਖਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਇਸ ਕਰਕੇ ਰਾਖਾ Akal ਪੁਰਖ ਵਾਹਿਗੁਰੂ ਹੈ, ਧਾਗੇ ਸਾਡੀ ਰੱਖਿਆ ਨਹੀਂ ਕਰ ਸਕਦੇ। ਤੇ ਇਹ ਜਿਹੜੀ ਭਾਦਰੋਂ ਦੀ ਪੁੰਨਿਆਂ ਵਾਲੇ ਦਿਨ ਰੱਖੜ ਪੁੰਨਿਆ ਹੁੰਦੀ ਹੈ, ਇਹਦਾ Sikhi ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਇਸ ਕਰਕੇ ਇਸ ਗੱਲ ਨੂੰ ਵਿਚਾਰਨ ਦਾ ਯਤਨ ਕਰੀਏ। Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ।